ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਹਮਲਾਵਰ ਦੀ ਪੂਰੀ ਅਸਲੀਅਤ ਸਾਹਮਣੇ ਆ ਗਈ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹਦੇ ਤੇ ਆਪਣਾ ਵੱਡਾ ਬਿਆਨ ਦੇ ਦਿੱਤਾ ਹੈ ਤੇ ਪੁਲਿਸ ਨੇ ਵੀ ਇਹਦਾ ਖੁਲਾਸਾ ਕਰ ਦਿੱਤਾ ਹੈ। ਹਮਲਾਵਰ ਕੌਣ ਹੈ, ਹਮਲਾਵਰ ਦਾ ਪਿਛੋਕੜ ਕੀ ਹੈ, ਹਮਲਾਵਰ ਕਿਵੇਂ ਦਰਬਾਰ ਸਾਹਿਬ ਆਇਆ, ਕਿੰਨੇ ਟਾਈਮ ਤੋਂ ਆਇਆ, ਸੁਖਬੀਰ ਨੂੰ ਉਹ ਕਿਉਂ ਮਾਰਨਾ ਚਾਹੁੰਦਾ ਸੀ ਔਰ ਉਹਦਾ ਪਿਛੋਕੜ ਕੀ ਹੈ, ਖਾਲਿਸਤਾਨੀ ਲਹਿਰ ਨਾਲ ਉਹਦਾ ਸੰਬੰਧ ਕੀ ਹੈ ਔਰ ਬੜੈ ਬੁੜੈਲ ਜੇਲ੍ਹ ਬ੍ਰੇਕ ਕਾਂਡ ਦੇ ਨਾਲ ਉਹਦਾ ਸੰਬੰਧ ਕੀ ਹੈ, ਪੂਰੀ ਜਾਣਕਾਰੀ ਦਿੰਨੇ ਆ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਕਿਉਂਕਿ ਸੁਖਬੀਰ ਬਾਦਲ ਤੇ ਅੱਜ ਜਦ ਜਾਨਲੇਵਾ ਹਮਲਾ ਹੋਇਆ, ਬਿਲਕੁਲ ਨੇੜੇ ਤੋਂ ਤਿੰਨ ਮੀਟਰ ਤੋਂ ਸੁਖਬੀਰ ਬਾਦਲ ਨੂੰ ਗੋਲੀਆਂ ਮਾਰੀਆਂ ਗਈਆਂ ਤੇ ਸੁਖਬੀਰ ਬਾਦਲ ਨੂੰ ਚਾਰ ਚੁਫੇਰੇ ਖੜੇ ਸੁਰੱਖਿਆ ਗਾਰਡਾਂ ਨੇ ਇੱਕਦਮ ਹਮਲਾਵਰ ਨੂੰ ਅੱਗੋਂ ਪੈ ਕੇ ਬਚਾ ਲਿਆ। ਤਾਂ ਹੁਣ ਵੱਡੇ ਸਵਾਲ ਖੜੇ ਹੋ ਗਏ ਨੇ। ਕੁਝ ਲੋਕ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਹਮਲਾ ਗਲਤ ਹੋਇਆ, ਕੁਝ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਹੋਰਾਂ ਨੇ ਆਪੇ ਕਰਵਾਇਆ, ਕਿਉਂਕਿ ਕੱਲ ਬਹੁਤ ਵੱਡੇ ਸਵਾਲ ਉੱਠੇ ਸੀ ਕਿ ਸੁਖਬੀਰ ਬਾਦਲ ਨੂੰ ਸਜ਼ਾ ਲੱਗੀ ਹੈ, ਤਨਖਾਹ ਲੱਗੀ ਹੈ, ਸੁਖਬੀਰ ਬਾਦਲ ਸਜ਼ਾ ਦੀ ਡਿਊਟੀ ਕਰ ਰਿਹਾ ਹੈ ਤੇ ਨਾਲ ਇੰਨੇ ਸਾਰੇ ਗਨਮੈਨ, ਇੰਨੇ ਸਾਰੇ ਅੰਗ ਰੱਖਿਅਕ ਕੀ ਕਰ ਰਹੇ ਨੇ? ਗੁਰੂ ਘਰ ਦੇ ਵਿੱਚ ਵੀ ਇੰਨੇ ਗਨਮੈਨ ਕਿਉਂ ਸੁਖਬੀਰ ਬਾਦਲ ਦੇ ਨਾਲ? ਤਾਂ ਕੁਝ ਲੋਕ ਇਸ ਕਰਕੇ ਇਹ ਕਹਿ ਰਹੇ ਨੇ ਕਿ ਹਮਲਾ ਆਪੇ ਕਰਵਾਇਆ ਹੋ ਸਕਦਾ ਹੈ। ਪਰ ਕੌਣ ਹੈ ਉਹ ਹਮਲਾਵਰ? ਹਮਲਾਵਰ ਦਾ ਨਾਂ ਹੈ ਨਰਾਇਣ ਸਿੰਘ ਚੌੜਾ। ਇਹ ਹਮਲਾਵਰ ਜਿਹੜਾ ਡੇਰਾ ਬਾਬਾ ਨਾਨਕ ਦਾ ਪਿੰਡ ਚੌੜਾ ਹੈ, ਉੱਥੋਂ ਦਾ ਰਹਿਣ ਵਾਲਾ ਹੈ। ਇਹ ਇੱਕ ਖਾਲਿਸਤਾਨੀ ਸੋਚ ਵਾਲਾ ਵਿਅਕਤੀ ਹੈ ਔਰ ਪੁਲਿਸ ਵੀ ਦੱਸ ਰਹੀ ਹੈ ਤੇ ਚਾਰ ਚਫੇਰਿਓਂ ਇਹ ਆ ਰਿਹਾ ਕਿ ਉਹਨੇ ਹੁਣ ਤੱਕ ਖਾਲਿਸਤਾਨ ਦੇ ਪੱਖ 'ਚ ਕਈ ਸਾਰੀਆਂ ਕਿਤਾਬਾਂ ਤੇ ਲੇਖ ਲਿਖੇ ਔਰ ਜਿਹੜੀ ਬੁੜੈਲ ਜੇਲ੍ਹ ਬ੍ਰੇਕ ਐਕਸ਼ਨ ਹੋਇਆ ਸੀ, ਜੇਲ੍ਹ ਤੋੜੀ ਗਈ ਸੀ, ਤਾਂ ਉਹਦੇ ਵਿੱਚ ਵੀ ਇਹਦਾ ਨਾਂ ਸ਼ਾਮਲ ਸੀ। ਪਹਿਲਾਂ ਵੀ ਕਈ ਸਾਰੀਆਂ ਖਾਲਿਸਤਾਨੀ ਗਤੀਵਿਧੀਆਂ ਦੇ ਵਿੱਚ ਔਰ ਹਥਿਆਰਾਂ ਦੇ ਵਿੱਚ ਇਹਦਾ ਨਾਂ ਪੁਲਿਸ ਕਹਿੰਦੀ ਆ ਬੋਲਦਾ ਹੈ। ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਇਹਦੇ ਉੱਪਰ ਆਪਣੀ ਗੱਲ ਰੱਖੀ ਹੈ। ਮੁੱਖ ਮੰਤਰੀ ਦਾ ਵੱਡਾ ਬਿਆਨ ਆਇਆ। ਭਗਵੰਤ ਮਾਨ ਕਹਿੰਦਾ ਕਿ ਮੈਂ ਨਿੰਦਾ ਕਰਦਾ ਇਸ ਘਟਨਾ ਦੀ, ਪਰ ਭਗਵੰਤ ਮਾਨ ਕਹਿੰਦਾ ਕਿ ਪੁਲਿਸ ਦੀ ਮੁਸਤੈਦੀ ਕਰਕੇ, ਪੁਲਿਸ ਦੀ ਚੌਕਸੀ ਕਰਕੇ ਸੁਖਬੀਰ ਬਾਦਲ ਦੀ ਜਾਨ ਬਚੀ ਹੈ, ਵਰਨਾ ਨਹੀਂ ਸੀ ਬਚ ਸਕਦੀ। ਔਰ ਇੱਕ ਗੱਲ ਇੱਥੇ ਵੱਡੀ ਸਾਬਤ ਹੋ ਗਈ, ਕੱਲ ਦੇ ਉੱਥੇ ਕਾਫੀ ਸਾਰੀਆਂ ਸੰਗਤਾਂ ਉਹ ਇਹ ਕਹਿ ਰਹੀਆਂ ਸੀਗੀਆਂ ਕਿ ਸੁਖਬੀਰ ਦੇ ਇਰਦ ਗਿਰਦ ਇੰਨੇ ਸਾਰੇ ਵਿਅਕਤੀ ਜਿਹੜੇ ਖੜੇ ਨੇ, ਇਹ ਉਹਦੀ ਸਿਕਿਉਰਿਟੀ ਹੈ, ਇਹ ਉਹਦੇ ਗਨਮੈਨ ਨੇ, ਇਹ ਪੁਲਿਸ ਵਾਲੇ ਨੇ। ਪਰ ਕਿਹਾ ਜਾ ਰਿਹਾ ਸੀ ਅੱਗੋਂ ਵੀ ਨਹੀਂ, ਇਹ ਤਾਂ ਸਿੱਖ ਹੀ ਨੇ, ਸਿੰਘ ਹੀ ਨੇ ਉਹਦੇ ਨਾਲ। ਪਰ ਅੱਜ ਪੁਲਿਸ ਨੇ ਆਪਣੇ ਆਪ ਇਹ ਗੱਲ ਦਾ ਖੁਲਾਸਾ ਕਰ ਦਿੱਤਾ ਹੈ। ਪੁਲਿਸ ਕਹਿੰਦੀ ਕਿ ਉਹ ਜਿਹੜੇ ਆਸੇ-ਪਾਸੇ ਖੜੇ ਸੀ ਉਹ ਪੁਲਿਸ ਵਾਲੇ ਸੀ, ਔਰ ਜਦੋਂ ਜਿਹੜਾ ਉਹ ਨਰੈਣ ਸਿੰਘ ਚੌੜਾ ਜਦੋਂ ਉੱਥੇ ਗੋਲੀ ਚਲਾਉਣ ਆਇਆ ਸੁਖਬੀਰ ਬਾਦਲ ਤੋਂ ਐਨ ਚਾਰ ਮੀਟਰ ਦੀ ਦੂਰੀ ਤੇ, ਜਦੋਂ ਉਹਨੇ ਆਪਣੀ ਡੱਬ ਚੋਂ ਰਿਵਾਲਵਰ ਕੱਢਿਆ, ਜਦੋਂ ਹੀ ਉਹ ਸੁਖਬੀਰ ਬਾਦਲ ਵੱਲ ਰਿਵਾਲਵਰ ਤਾਣਨ ਲੱਗਾ ਤਾਂ ਭੱਜ ਕੇ ਜਿਹੜੇ ਬੰਦਿਆਂ ਨੇ ਆ ਕੇ ਰੋਕਿਆ, ਵੇਖਣ ਨੂੰ ਉਹ ਚਿੱਟੀ ਦਾੜ੍ਹੀ ਵਾਲੇ, ਖੁੱਲੇ ਦਾੜ੍ਹੇ ਵਾਲੇ ਆਮ ਵਿਅਕਤੀ ਲੱਗਦੇ ਨੇ, ਪਰ ਉਹ ਪੁਲਿਸ ਕਹਿੰਦੀ ਹੈ ਪੁਲਿਸ ਵਾਲੇ ਨੇ। ਪੁਲਿਸ ਨੇ ਇਹ ਕਿਹਾ ਕਿ ਇੱਥੇ ਕੱਲ ਦਾ ਢਾਈ ਸੌ ਦੇ ਕਰੀਬ ਪੁਲਿਸ ਵਾਲਾ ਸਿਵਲ ਵਰਦੀਆਂ ਦੇ ਵਿੱਚ ਲਾਇਆ ਹੋਇਆ, ਕਿਉਂਕਿ ਸੁਖਬੀਰ ਬਾਦਲ ਦੀ ਸਿਕਿਉਰਿਟੀ ਅਸੀਂ ਪਹਿਲਾਂ ਹੀ ਕਰਕੇ ਰੱਖੀ ਹੋਈ ਹੈ। ਔਰ ਪੁਲਿਸ ਨੇ ਇਹ ਵੀ ਦੱਸਿਆ ਵੀ ਇਹ ਜਿਹੜਾ ਹਮਲਾਵਰ ਹੈ ਇਹ ਹੁਣੇ ਨਹੀਂ ਆਇਆ, ਇਹ ਪਿਛਲੇ ਦੋ ਦਿਨ ਤੋਂ ਇੱਥੇ ਘੁੰਮ ਰਿਹਾ, ਸਾਡੀ ਇਹਦੇ ਤੇ ਨਜ਼ਰ ਸੀ। ਪੁਲਿਸ ਦੇ ਸੀਪੀ ਨੇ ਇਹ ਆਖਿਆ, ਉਹ ਕਹਿੰਦਾ ਸਾਡੀ ਦੋ ਦਿਨ ਤੋਂ ਇਹਦੇ ਤੇ ਨਜ਼ਰ ਸੀ ਔਰ ਇਹਦੀ ਗਤੀਵਿਧੀ ਪੂਰੀ ਅਸੀਂ ਨੋਟ ਕਰ ਰਹੇ ਸੀ, ਕਿਉਂਕਿ ਉਹ ਜਿਹੜਾ ਨਰੈਣ ਸਿੰਘ ਚੌੜਾ ਹੈ ਉਹਨੂੰ ਕੌਣ ਨਹੀਂ ਜਾਣਦਾ, ਉਹਨੂੰ ਕੌਣ ਨਹੀਂ ਪਛਾਣਦਾ, ਇੰਨੀਆਂ ਵੱਡੀਆਂ ਗਤੀਵਿਧੀਆਂ 'ਚ ਉਹ ਪਹਿਲਾਂ ਸ਼ਾਮਲ ਰਿਹਾ। ਹੁਣ ਉਹਨੇ ਹਮਲਾ ਕੀਤਾ ਕਿਉਂ ਕੀਤਾ? ਇਸ ਕਰਕੇ ਕਿਉਂਕਿ ਰੋਸ ਜਿਵੇਂ ਬਹੁਤ ਸਾਰੇ ਸਿੱਖਾਂ ਦੇ ਅੰਦਰ ਹੈ ਕਿ ਸੁਖਬੀਰ ਬਾਦਲ ਹੋਰਾਂ ਨੇ ਇਹ ਜੋ ਗੁਨਾਹ ਕੀਤੇ ਨੇ ਇਹ ਕੋਈ ਨਾਰਮਲ ਗੁਨਾਹ ਨਹੀਂ ਗੇ। ਹੁਣ ਬਹੁਤ ਸਾਰੇ ਲੋਕ ਕੱਲ ਦੇ ਇਹ ਕਹਿ ਰਹੇ ਨੇ ਕਿ ਉਹ ਨਿਮਾਣੇ ਸਿੱਖ ਨੇ, ਉਹਨਾਂ ਨੇ ਨਿਮਾਣੇ ਸਿੱਖ ਬਣ ਕੇ ਸਾਰਾ ਕੁਝ ਕਬੂਲਿਆ ਤੇ ਕੀਤਾ ਹੈ। ਪਰ ਵੱਡੀ ਗੱਲ ਇਹ ਹੈ ਕਿ ਜਿਹੜਾ ਕੁਝ ਸੁਖਬੀਰ ਬਾਦਲ ਨੇ ਕਬੂਲਿਆ ਹੈ ਉਹ ਕੋਈ ਨਾਰਮਲ ਨਹੀਂ ਹੈ। ਸੁਖਬੀਰ ਬਾਦਲ ਨੇ ਇੱਥੋਂ ਤੱਕ ਕਬੂਲਿਆ ਹੈ ਕਿ ਕੋਟਕਪੂਰਾ ਗੋਲੀ ਕਾਂਡ ਉਹ ਸਾਡਾ ਗੁਨਾਹ ਸੀ, ਉਹ ਅਸੀਂ ਕਰਵਾਇਆ। ਸੁਖਬੀਰ ਬਾਦਲ ਨੇ ਇੱਥੋਂ ਤੱਕ ਕਬੂਲਿਆ ਹੈ ਕਿ ਡੇਰਾ ਸਰਸਾ ਦੇ ਮੁਖੀ ਨੂੰ ਜਿਹੜੀ ਮਾਫੀ ਦਵਾਈ ਉਹ ਬਿਨਾਂ ਮਾਫੀ ਮੰਗੇ ਅਸੀਂ ਆਪਣੇ ਆਪ ਦਿੱਤੀ, ਔਰ ਨਾਲ ਉਸ ਟਾਈਮ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਆਪਣੀ ਰਿਹਾਇਸ਼ ਤੇ ਚੰਡੀਗੜ੍ਹ ਸੱਦਿਆ ਔਰ ਉੱਥੇ ਮੈਂ ਕਿਹਾ ਕਿ ਮਾਫੀ ਦੇਣੀ ਹੈ, ਬਿਨਾਂ ਮਾਫੀ ਮੰਗੇ ਮਾਫੀ ਦਿੱਤੀ। ਔਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਬੇਅਦਬੀ ਹੋਈ, ਜਿਹੜਾ ਸਰੂਪ ਗਾਇਬ ਹੋਏ, ਉਹਦੇ ਉੱਪਰ ਵੀ ਸੁਖਬੀਰ ਬਾਦਲ ਹੋਰਾਂ ਨੇ ਆਪਣਾ ਗਲਤੀ ਗੁਨਾਹ ਕਬੂਲ ਲਿਆ। ਤਾਂ ਫਿਰ ਇਹ ਬਹੁਤ ਸਾਰੇ ਸਿੱਖਾਂ ਨੂੰ ਇਹ ਕੋਈ ਛੋਟੀਆਂ ਗਲਤੀਆਂ ਨਹੀਂ ਲੱਗਦੀਆਂ। ਉਹ ਕਹਿੰਦੇ ਨੇ ਇਸ ਤੋਂ ਵੱਡੀਆਂ ਗਲਤੀਆਂ ਹੋ ਕੀ ਸਕਦੀਆਂ ਨੇ। ਔਰ ਇਸੇ ਤਰ੍ਹਾਂ ਇਹ ਜਿਹੜਾ ਨਿਰਮਲ ਨਰੈਣ ਸਿੰਘ ਚੌੜਾ ਹੈ ਜਿਹਨੇ ਇਹ ਗੋਲੀ ਚਲਾਈ ਹੈ, ਉਹਦੇ ਉੱਪਰ ਵੀ ਇਸ ਤਰ੍ਹਾਂ ਦੀ ਗੱਲ ਆ ਰਹੀ ਹੈ ਕਿ ਉਹਦੇ ਅੰਦਰ ਰੋਸ ਸੀਗਾ ਔਰ ਉਹ ਸੁਖਬੀਰ ਬਾਦਲ ਨੂੰ ਖਤਮ ਕਰਨਾ ਚਾਹੁੰਦਾ ਸੀ। ਦੇਖੋ, ਇੱਕ ਵਿਚਾਰ ਇਹ ਹੈ ਕਿ ਰੋਸ ਹੈ ਤਾਂ ਰੋਸ ਜ਼ਾਹਰ ਕਰਨ ਦੇ ਹੋਰ ਵੀ ਤਰੀਕੇ ਹੋ ਸਕਦੇ ਨੇ, ਮਾਰਨਾ ਜਾਂ ਮਾਰ ਦੇਣਾ ਇਹ ਹੀ ਰੋਸ ਜ਼ਾਹਰ ਕਰਨ ਦਾ ਤਰੀਕਾ ਨਹੀਂ ਹੋ ਸਕਦਾ। ਪਰ ਇੱਥੇ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦੇ ਬਿਆਨ ਉਹਨਾਂ ਦਾ ਵੀ ਆ ਗਿਆ। ਉਹ ਕਹਿੰਦੇ there is total failure of police. ਉਹ ਕਹਿੰਦੇ ਕਿ ਪੁਲਿਸ ਨੂੰ ਜਦੋਂ ਪਤਾ ਸੀ ਕਿ ਦੋ ਦਿਨ ਤੋਂ ਉਹ ਬੰਦਾ ਇੱਥੇ ਘੁੰਮ ਰਿਹਾ ਹੈ, ਉਹਨੂੰ ਸਾਰੇ ਜਾਣਦੇ ਨੇ, ਉਹ ਖਾਲਿਸਤਾਨੀ ਹੈ, ਉਹ ਗਤੀਵਿਧੀਆਂ 'ਚ ਰਿਹਾ ਹੁਣ ਤੱਕ, ਤਾਂ ਫਿਰ ਪੁਲਿਸ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਸੀ?
ਸੁਖਜਿੰਦਰ ਰੰਧਾਵਾ ਕਹਿੰਦਾ ਮੇਰੇ ਵੱਲ ਇਸ਼ਾਰਾ ਕੀਤਾ ਜਾ ਰਿਹਾ ਕਿ ਇਹਦੇ ਨਾਲ ਵੀ ਉਹਦੇ ਸਬੰਧ ਨੇ, ਤਾਂ ਕਹਿੰਦਾ ਮੈਂ ਕਹਿੰਦਾ ਕਿ ਬਹੁਤ ਸਾਰੇ ਖਾਲਿਸਤਾਨੀ ਮਾਈਂਡਡ ਨੇ ਜਿਨ੍ਹਾਂ ਦੇ ਅਕਾਲੀ ਦਲ ਨਾਲ ਸਬੰਧ ਨੇ, ਅਕਾਲੀ ਦਲ ਉਹਨਾਂ ਦੇ ਨਾਲ ਸਟੇਜਾਂ ਸਾਂਝੀਆਂ ਕਰਦਾ ਹੈ। ਤਾਂ ਇਸ ਤਰ੍ਹਾਂ ਇਹ ਜਿਹੜੀਆਂ ਚੀਜ਼ਾਂ ਨੇ ਉਹ ਇਸ ਤਰ੍ਹਾਂ ਸਾਹਮਣੇ ਆਉਣ ਲੱਗ ਪਈਆਂ ਨੇ। ਅਕਾਲੀ ਦਲ ਨੇ ਬਹੁਤ ਵੱਡਾ ਬਿਆਨ ਦਿੱਤਾ। ਅਕਾਲੀ ਦਲ ਕਹਿੰਦਾ ਹੈ ਕਿ ਜਾਣ ਬੁੱਝ ਕੇ ਰੋਕਿਆ ਨਹੀਂ ਗਿਆ, ਢਿੱਲ ਵਰਤੀ ਗਈ, ਨਰਮੀ ਵਰਤੀ ਗਈ। ਅਕਾਲੀ ਦਲ ਕਹਿੰਦਾ ਹੈ ਕਿ ਇਹ ਫੇਲਿਅਰ ਆਫ ਪੁਲਿਸ ਹੈ, ਇਹ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ, ਸੁਖਬੀਰ ਬਾਦਲ ਦੀ ਜਾਨ ਜਾ ਸਕਦੀ ਸੀ। ਸੁਖਬੀਰ ਬਾਦਲ ਨੂੰ ਅਜੇ ਦੋ ਦਿਨ ਹੋਏ ਨੇ ਜਦੋਂ ਅਕਾਲ ਤਖਤ ਸਾਹਿਬ ਤੋਂ ਵੱਡੀ ਸਜ਼ਾ ਲਾਈ ਗਈ। ਅੱਠ ਗੁਨਾਹ, ਅੱਠੇ ਮੰਨੇ ਔਰ ਅੱਠਾਂ ਗੁਨਾਹਾਂ ਦੀ ਸਜ਼ਾ ਸੁਣਾਈ ਗਈ। ਸਜ਼ਾ ਸੁਣਾਉਣ ਦੇ ਉੱਪਰ ਜਿਹੜਾ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਸ਼ਹੀਦ ਹੋਇਆ ਕ੍ਰਿਸ਼ਨ ਭਗਵਾਨ ਸਿੰਘ, ਉਹਦੇ ਪੁੱਤਰ ਸੁਖਰਾਜ ਸਿੰਘ ਨੇ ਇਹ ਆਖਿਆ, ਉਹ ਕਹਿੰਦਾ ਕਿ ਹੁਣ ਜਦੋਂ ਇਹਨਾਂ ਨੇ ਸਾਰੇ ਗੁਨਾਹ ਕਬੂਲ ਲਏ ਨੇ ਤਾਂ ਹੁਣ ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ। ਕ੍ਰਿਸ਼ਨ ਭਗਵਾਨ ਸਿੰਘ ਕੋਟਕਪੂਰਾ ਗੋਲੀ ਕਾਂਡ ਦੇ ਸ਼ਹੀਦ ਦਾ ਪੁੱਤਰ ਕਹਿੰਦਾ ਕਿ ਜਦੋਂ ਹੁਣ ਇਹਨਾਂ ਨੇ ਮੰਨ ਲਿਆ ਕਿ ਮੇਰੇ ਪਿਤਾ ਹੋਰਾਂ ਤੇ ਇਹਨਾਂ ਨੇ ਗੋਲੀ ਚਲਵਾਈ, ਤਾਂ ਕਹਿੰਦਾ ਫਿਰ ਹੁਣ ਇਹਨਾਂ ਨੂੰ ਅੰਦਰ ਕੀਤਾ ਜਾਣਾ ਚਾਹੀਦਾ ਹੈ। ਬਲਜੀਤ ਸਿੰਘ ਦਾਦੂਵਾਲ ਨੇ ਕਿਹਾ, ਉਹ ਕਹਿੰਦਾ ਨਰਮੀ ਵਰਤੀ ਗਈ ਹੈ ਸੁਖਬੀਰ ਬਾਦਲ ਦੇ ਲਈ ਔਰ ਸਿੱਖ ਸੰਗਤ ਨੂੰ ਇਹਦੇ ਤੇ ਰੋਸ ਹੈ। ਇਹਦੇ ਨਾਲ advocate Simranjeet Singh Punjab Haryana high court, ਉਹਨਾਂ ਨੇ ਕਿਹਾ, ਉਹ ਕਹਿੰਦੇ ਇਹ ਜਿਹੜੇ ਜਥੇਦਾਰ ਲਾਏ ਜਾਂਦੇ ਨੇ ਇਹ ਸ਼੍ਰੋਮਣੀ ਕਮੇਟੀ ਲਾਉਂਦੀ ਹੈ ਔਰ ਪੋਲੀਟੀਕਲੀ ਲਾਏ ਜਾਂਦੇ ਨੇ ਔਰ ਫਿਰ ਇਹ ਫੈਸਲੇ ਪੋਲੀਟੀਕਲੀ ਹੁੰਦੇ ਨੇ। ਔਰ ਇਸ ਤੋਂ ਇਲਾਵਾ ਕੁੰਵਰ ਵਿਜੇ ਪ੍ਰਤਾਪ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਜਿਹੜੇ ਵਿਧਾਇਕ ਨੇ, ਉਹਨਾਂ ਨੇ ਬਹੁਤ ਵੱਡਾ ਸਵਾਲ ਉਠਾਇਆ। ਭਗਵੰਤ ਮਾਨ ਨੂੰ ਵੀ ਉਹਨਾਂ ਨੇ ਖਿੱਚ ਲਿਆ। ਉਹ ਕਹਿੰਦੇ ਹੁਣ ਸੁਖਬੀਰ ਬਾਦਲ ਤਾਂ ਗਲਤੀਆਂ ਮੰਨ ਗਿਆ, ਕਬੂਲ ਗਿਆ, ਹੁਣ ਦੱਸੋ ਉਹਦੇ ਤੇ ਤੁਸੀਂ ਕਾਨੂੰਨੀ ਕਾਰਵਾਈ ਕਦੋਂ ਕਰਨੀ ਹੈ? ਔਰ ਨਾਲੇ ਹੀ ਬਹੁਤ ਵੱਡੇ ਸਵਾਲ ਕੁੰਵਰ ਵਿਜੇ ਪ੍ਰਤਾਪ ਨੇ ਉਠਾਏ। ਉਹ ਕਹਿੰਦਾ ਜਿਹੜੇ ਤੱਥ ਸਬੂਤ ਅਸੀਂ ਆਪਦੀ ਜਾਂਚ 'ਚ ਲੈ ਕੇ ਆਂਦੇ ਸੀ ਉਹੀ ਅੱਜ ਅਕਾਲ ਤਖਤ ਨੇ ਸਾਹਮਣੇ ਲਿਆਂਦੇ ਨੇ। ਉਹ ਕਹਿੰਦਾ ਮੈਨੂੰ ਖੁਸ਼ੀ ਹੈ ਕਿ ਜਿਹੜਾ ਕੁਝ ਕਾਨੂੰਨ ਨਹੀਂ ਕਰ ਸਕਿਆ ਉਹ ਕੁਝ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਨੇ ਕੀਤਾ। ਔਰ ਉਹ ਕਹਿੰਦਾ ਕਿ ਅਜੇ ਸਜ਼ਾ ਹੋਰ ਮਿਲਣੀ ਚਾਹੀਦੀ ਹੈ ਔਰ ਵਾਰੀ ਹੁਣ ਭਗਵੰਤ ਮਾਨ ਦੀ ਹੈ। ਤੇ ਉਹਨੇ ਹੋਰ ਗੱਲ ਕਹੀ, ਕਹਿੰਦਾ ਜਿਹੜਾ ਰੋਲ ਕੈਪਟਨ ਅਮਰਿੰਦਰ ਨੇ ਨਿਭਾਇਆ ਉਹੀ ਰੋਲ ਸਾਡੇ ਭਗਵੰਤ ਮਾਨ ਨੇ ਨਿਭਾਇਆ। ਉਹ ਕਹਿੰਦਾ ਭਗਵੰਤ ਮਾਨ ਤਾਂ ਉਸ ਕੈਪਟਨ ਤੋਂ ਵੀ ਅੱਗੇ ਚਲਾ ਗਿਆ ਬਾਦਲਾਂ ਦੇ ਪੱਖ 'ਚ। ਉਹ ਕਹਿੰਦਾ ਮੈਂ ਅਜੇ ਖੁਲਾਸੇ ਕਰਨੇ ਨੇ, ਕੈਪਟਨ ਅਮਰਿੰਦਰ ਦੀ ਸਰਕਾਰ 'ਚ ਮੇਰੇ ਤੇ ਤਸ਼ੱਦਦ ਹੋਇਆ ਪਰ ਭਗਵੰਤ ਮਾਨ ਦੀ ਸਰਕਾਰ 'ਚ ਮੇਰੇ ਤੇ ਤਸ਼ੱਦਦ ਦੀ ਹੱਦ ਹੋ ਗਈ ਹੈ। ਔਰ ਉਹ ਕਹਿੰਦਾ ਭਗਵੰਤ ਮਾਨ ਨੂੰ ਮੈਂ ਦੋ ਤਿੰਨ ਵਾਰ ਮਿਲਿਆ ਕਿ ਸੁਖਬੀਰ ਬਾਦਲ ਹੋਰਾਂ ਤੇ ਆਹ ਕਾਰਵਾਈ ਕਰੋ, ਮੇਰੇ ਕੋਲ ਸਬੂਤ ਨੇ।
ਪਰ ਕਹਿੰਦਾ ਉਹਨਾਂ ਨੇ ਮੇਰੀ ਗੱਲ ਨਹੀਂ ਗੌਲੀ। ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਮੈਂ ਕੇਜਰੀਵਾਲ ਨੂੰ ਮਿਲਿਆ ਤੇ ਕੇਜਰੀਵਾਲ ਨੂੰ ਮਿਲ ਕੇ ਮੈਂ ਇਹਨਾਂ ਦੇ ਤੱਥ ਰੱਖੇ, ਪਰ ਕਹਿੰਦਾ ਕੇਜਰੀਵਾਲ ਨੇ ਵੀ ਕੋਈ ਗੱਲ ਨਹੀਂ ਗੌਲੀ। ਕੁੰਵਰ ਵਿਜੇ ਪ੍ਰਤਾਪ ਤਾਂ ਇੱਥੋਂ ਤੱਕ ਕਹਿੰਦਾ, ਉਹ ਕਹਿੰਦਾ ਭਗਵੰਤ ਮਾਨ ਵਿਧਾਨ ਸਭਾ 'ਚ ਕਹਿੰਦਾ ਸੀ ਕਿ ਬੇਅਦਬੀ ਦੇ ਮੁੱਦੇ ਤੇ ਨਵੇਂ ਤੱਥ ਆਉਣਗੇ, ਤੇ ਉਹ ਕਹਿੰਦਾ ਨਵੇਂ ਤੱਥ ਕੀ ਆਏ? ਕੁੰਵਰ ਵਿਜੇ ਕਹਿੰਦਾ ਨਵੇਂ ਤੱਥ ਇਹ ਆਏ ਕਿ ਸਾਡਾ ਆਮ ਆਦਮੀ ਪਾਰਟੀ ਦਾ ਐਮਐਲਏ ਬੇਅਦਬੀ ਕਾਂਡ ਦੇ ਵਿੱਚ ਦੋਸ਼ੀ ਠਹਿਰਾ ਦਿੱਤਾ ਗਿਆ, ਉਹਨੂੰ ਸਜ਼ਾ ਕਰ ਦਿੱਤੀ ਗਈ, ਔਰ ਕਹਿੰਦਾ ਸਾਡੀ ਪਾਰਟੀ ਅਜੇ ਤੱਕ ਚੁੱਪ ਹੈ। ਕਹਿੰਦਾ ਸਾਡੀ ਪਾਰਟੀ ਦਾ ਐਮਐਲਏ ਨਰੇਸ਼ ਯਾਦਵ, ਜਿਹਨੂੰ ਮਲੇਰਕੋਟਲਾ ਬੇਅਦਬੀ ਕਾਂਡ ਦੇ ਵਿੱਚ ਅਦਾਲਤ ਨੇ ਦੋ ਸਾਲ ਦੀ ਸਜ਼ਾ, ਗਿਆਰਾਂ ਹਜ਼ਾਰ ਜੁਰਮਾਨਾ ਕੀਤਾ ਹੈ, ਹੁਣ ਤੱਕ ਸਾਡੀ ਪਾਰਟੀ ਨੇ ਉਹਨੂੰ ਬਾਹਰ ਨਹੀਂ ਕੱਢਿਆ। ਕਹਿੰਦਾ ਇਹਦੇ ਬਾਰੇ ਮੈਂ ਆਪਣੀ ਪਾਰਟੀ ਦੇ ਲੀਡਰਾਂ ਨਾਲ ਗੱਲ ਕਰ ਰਿਹਾ, ਪਰ ਸਾਡੀ ਪਾਰਟੀ ਅਜੇ ਤੱਕ ਇਹਦੇ ਉੱਪਰ ਕੁਝ ਬੋਲਣ ਨੂੰ ਤਿਆਰ ਨਹੀਂ। ਉਹ ਕਹਿੰਦਾ ਸਾਡੀ ਹੀ ਨਹੀਂ, ਅਕਾਲੀ ਦਲ, ਭਾਜਪਾ, ਕਾਂਗਰਸ, ਕੋਈ ਇਹਦੇ ਤੇ ਕੁਝ ਬੋਲਣ ਨੂੰ ਤਿਆਰ ਨਹੀਂ ਹੈ। ਸੋ ਅੱਜ ਸੁਖਬੀਰ ਬਾਦਲ ਤੇ ਜਿਹੜਾ ਇਹ ਹਮਲਾ ਹੋਇਆ, ਇਹਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਵਿਚਾਰ ਆ ਰਹੇ ਨੇ। ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।